ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਹਿੰਦ ਦੀ ਚਾਦਰ, ਨੌਵੀਂ ਪਾਤਸ਼ਾਹੀ ਦਾ ਜਿਹੜਾ ਬਲੀਦਾਨ ਦਿਵਸ ਹੈ ਤਿੰਨ ਸੌ ਪੰਜਾਹਵਾਂ, ਪੰਜਾਬ ਸਰਕਾਰ ਬੜੇ ਉੱਚ ਪੱਧਰ ਤੇ ਇਹਨੂੰ ਸ਼੍ਰੀਨਗਰ ਤੋਂ ਉਹਨਾਂ ਨੂੰ ਯਾਦ ਕਰਦੇ ਆ, ਕਿਉਂਕਿ ਇਹ ਜਿਹੜਾ ਸਾਰਾ ਇਹਦੇ ਇਤਿਹਾਸ ਹੈ ਸ਼੍ਰੀਨਗਰ ਨਾਲ ਇਸ ਕਰਕੇ ਜੁੜਿਆ ਕਿ ਕਸ਼ਮੀਰੀ ਬ੍ਰਾਹਮਣਾਂ ਨੇ ਜਾ ਕੇ ਗਊ ਔਰ ਜਨੇਊ ਦੀ ਰੱਖਿਆ ਲਈ ਨੌਵੀਂ ਪਾਤਸ਼ਾਹੀ ਨੂੰ ਜਦੋਂ ਬੇਨਤੀ ਕੀਤੀ ਤਾਂ ਦਸਵੀਂ ਪਾਤਸ਼ਾਹੀ ਵੀ ਉਹਨਾਂ ਕੋਲ ਮੌਜੂਦ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਨਾਂ ਦੀ ਨੌਂ ਸਾਲ ਦੀ ਉਮਰ ਸੀ। ਤੇ ਉਹਨਾਂ ਨੇ ਜਦੋਂ ਇਹ ਸਾਰੀ ਗੱਲ ਚੱਲੀ, ਉੱਥੇ ਫੈਸਲਾ ਹੋਇਆ ਵੀ ਜੇ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਇਸਲਾਮ ਕਬੂਲ ਕਰਾ ਲਵੇ ਤਾਂ ਫਿਰ ਸਾਰੀ ਸੰਗਤ ਘਰ ਜਾਏਗੀ। ਸੋ ਐਡਾ ਵੱਡਾ ਬਲੀਦਾਨ ਇਤਿਹਾਸ ਨਹੀਂ ਮਿਲਦਾ। ਬੜਾ ਵੱਡਾ ਵਿਸ਼ੇਸ਼ ਪ੍ਰਬੰਧ ਸੀ ਸਰਕਾਰ ਦਾ ਹਰੇਕ ਪਾਸਿਓਂ, ਔਰ ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਇਹ ਇਤਿਹਾਸ ਰਹੇਗਾ। ਸੋ ਇਸ ਮੰਚ ਬੰਦਾ ਲਾਈਟ ਐਂਡ ਸਾਊਂਡ ਸ਼ੋਅ ਹੋਇਆ। ਅੱਜ ਜਿਹੜਾ ਐਡਾ ਵੱਡਾ ਸ- ਕੀਰਤਨ, ਜਿਹੜਾ ਕੀਰਤਨੀ ਜੱਥੇ ਜਿਹੜੇ ਤੁਰੇ ਆ ਸ਼੍ਰੀਨਗਰ ਤੋਂ, ਜੰਮੂ, ਪਠਾਨਕੋਟ, ਮ- ਟਾਂਡਾ, ਦਸੂਹਾ ਹੁੰਦਿਆਂ ਹਰਿਆਣਾ ਹੋ ਕੇ ਹੁਸ਼ਿਆਰਪੁਰ ਨਲੋਜੀਆਂ ਚੌਂਕ, ਹੁਣ ਸੈਸ਼ਨ ਚੌਂਕ ਦੇ ਵਿੱਚ ਅਸੀਂ ਇੱਥੇ ਉਹਨਾਂ ਸਾਰੀ ਸੰਗਤ ਖੜੀ ਦਰਸ਼ਨ ਕਰਨ ਲਈ ਗੁਰੂ ਮਹਾਰਾਜ ਨੂੰ, ਅਹ ਉਹਨਾਂ ਨੂੰ ਨਤਮਸਤਕ ਹੋਣ ਦੇ ਲਈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬੜਾ ਭਾਰਾ ਸਮਾਗਮ ਜਿਹੜਾ ਅਨੰਦਪੁਰ ਸਾਹਿਬ, ਜਿੱਥੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਔਰ ਅਹ, ਪੰਜ ਪਿਆਰਿਆਂ ਦਾ ਮਹਾਰਾਜ ਨੇ ਅੰਮ੍ਰਿਤ ਛਕਾਇਆ। ਸੋ ਉਹ ਉੱਥੇ ਕੱਲ ਜਿਹੜਾ ਹੁਣ ਐਡਾ ਵੱਡਾ ਸਮਾਗਮ ਜਿਹੜਾ ਹੈ ਉੱਥੇ ਹੈ, ਤਾਂ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਬਹੁਤ ਵਿਸ਼ੇਸ਼ ਬੱਸ- ਬੱਸਾਂ ਦਾ ਵੀ ਇੰਤਜ਼ਾਮ ਕੀਤਾ। ਤਿੰਨ ਬੱਸਾਂ ਕੱਲ ਸਾਡੇ ਇਸ ਵਿਧਾਨ ਵਿਧਾਨ ਸਭਾ ਤੋਂ ਵੀ ਜਾਣੀਆਂ। ਅਗਰ ਕਿਸੇ ਨੇ ਜਾਣਾ ਹੈਗਾ, ਉੱਥੇ ਜਾਣਾ ਚਾਹੁੰਦਾ, ਤੇ ਸਾਡੇ ਮੇਰੇ ਫੋਨ ਤੇ ਜਾਂ ਮੇਰੀ ਟੀਮ ਦੇ ਫੋਨ ਤੇ ਜਾਂ ਕੌਂਸਲਰਾਂ ਦਾ, ਮੇਅਰ ਸਾਹਿਬ ਦੇ ਜਾਂ ਜਿੰਨੇ ਮੇਰੇ ਸਾਥੀ ਘੁੰਮਦੇ ਆ, ਨਾਲ ਰਹਿੰਦੇ ਆ, ਜਿਹਦੇ ਫੋਨ ਤੇ ਆਪਣਾ ਦੱਸ ਸਕਦਾ, ਉਹਨਾਂ ਵਿਸ਼ੇਸ਼ ਬੱਸਾਂ ਬੱਸਾਂ ਦਾ ਪ੍ਰਬੰਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੀ ਸੰਗਤ ਦਾ ਧੰਨਵਾਦ ਕਰਦਾ। ਅੱਜ ਬਹੁਤ ਬੜੀ ਜਿੱਥੇ ਸ਼੍ਰੀਨਗਰ ਤੋਂ ਸੰਗਤ ਨਾਲ ਚੱਲੀ ਹੈ, ਉੱਥੋਂ ਜਿੱਥੇ ਵੀ ਪੰਜਾਬ 'ਚ ਹੋ ਕੇ ਜਾ ਰਹੀ ਹੈ ਸੰਗਤ, ਅਸੀਂ ਹੁਸ਼ਿਆਰਪੁਰ ਨਲੋਈਆਂ ਬਾਈਪਾਸ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅ, ਸੰਗਤ ਨੇ ਸਵਾਗਤ ਕੀਤਾ ਔਰ ਪੂਰੇ ਸ਼ਹਿਰ 'ਚੋਂ ਗੁਰੂ ਮਹਾਰਾਜ ਦਾ ਸਾਰੇ ਸ਼ਹਿਰ ਨੂੰ ਆਸ਼ੀਰਵਾਦ ਮਿਲਿਆ। ਸੋ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸੰਗਤ ਦਾ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।